punjab ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਟਰਾਂਸਪੋਰਟ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਟਰਾਂਸਪੋਰਟ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੰਗਾਂ ਨਹੀਂ ਮੰਨਦੇ, ਹਾਏ ਹਾਏ, ਹਾਏ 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 ਹਾਏ। ਕੱਚੇ ਕਾਮੇ ਪੱਕੇ ਕਰੋ, ਪੱਕੇ ਕਰੋ, ਪੱਕੇ ਕਰੋ। ਕੱਚੇ ਕਾਮੇ ਪੱਕੇ ਕਰੋ, ਪੱਕੇ ਕਰੋ, ਪੱਕੇ ਕਰੋ। punjab ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਟਰਾਂਸਪੋਰਟ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਡੀਐਸਟੀ punjab ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਡੀਐਸਟੀ punjab ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। punjab ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਹਾਂਜੀ ਭਾਜੀ, ਅੱਜ ਦਾ ਤੁਹਾਡਾ ਰੋਸ ਮੁਜ਼ਾਹਰਾ ਕਾਹਦੇ ਬਾਬਤ ਆ ਜੀ, ਜਾਣਕਾਰੀ ਦਿਓ ਸਾਨੂੰ।
ਆਪਣਾ ਜਿਹੜਾ ਜੀ ਅੱਜ ਇਹ ਸੀਗਾ, ਆਪਾਂ ਤੇ ਗੇਟ ਰੈਲੀ ਕੀਤੀ ਸੀ, ਹੜਤਾਲ ਕੀਤੀ ਹੈ ਜੀ। ਆਪਾਂ ਆਪਣਾ ਜਿਹੜੀਆਂ ਮੰਗਾਂ ਸੀਗੀਆਂ, ਸਰਕਾਰ ਬਾਰ-ਬਾਰ ਆਪਣੀਆਂ ਮੰਗਾਂ ਤੋਂ ਭੱਜਦੀ, ਮੀਟਿੰਗਾਂ ਵੀ ਹੋਈਆਂ ਕਈ ਵਾਰ ਆਪਣੀਆਂ, ਸਰਕਾਰ ਮੀਟਿੰਗਾਂ ਤੋਂ ਵੀ ਭੱਜਦੀ ਰਹੀ ਹੈ, ਜਿਸ ਕਰਕੇ ਸਾਨੂੰ ਮਜਬੂਰੀ 'ਚ ਹੜਤਾਲ ਕਰਨੀ ਪਈ। ਜਿਵੇਂ ਮੰਗਾਂ ਸੀਗੀਆਂ ਸਾਡੀਆਂ, ਜਿਵੇਂ ਕੰਟਰੈਕਟ ਨੂੰ ਮੁਲਾਜ਼ਮਾਂ ਨੂੰ ਪੱਕੇ ਕਰਨਾ, ਆਊਟਸੋਰਸ ਮੁਲਾਜ਼ਮਾਂ ਨੂੰ ਕੰਟਰੈਕਟ ਤੇ ਕਰਨਾ ਤੇ ਸਰਕਾਰ ਦਾ ਜੋ ਕੋਰਟ ਦਾ ਫੈਸਲਾ ਸੀ ਬਰਾਬਰ ਕੰਮ ਬਰਾਬਰ ਤਨਖਾਹ ਲਾਗੂ ਕਰਨਾ ਤੇ ਨਵੇਂ ਕਰਮਚਾਰੀ ਆ ਜਿਹੜੇ ਉਹਨਾਂ ਦੀਆਂ ਤਨਖਾਹਾਂ ਵਿੱਚ ਵਾਧਾ ਕਰਨਾ। ਇਹਨਾਂ ਵਿੱਚੋਂ ਕੋਈ ਵੀ ਮੰਗ ਸਰਕਾਰ ਨਹੀਂ ਮੰਨ ਰਹੀ। ਟਰਾਂਸਪੋਰਟ ਮੰਤਰੀ ਸਾਹਿਬ ਨੇ ਤਾਂ ਇਹੀ ਕਹਿ ਦਿੱਤਾ ਸੀ ਕਿ ਜਿਹੜੀਆਂ ਤੁਹਾਡੀਆਂ ਮੰਗਾਂ ਇਹ ਨਜਾਇਜ਼ ਆ, ਜਿਸ ਕਰਕੇ ਸਾਨੂੰ ਮਜਬੂਰੀ ਬਸ ਹੜਤਾਲ ਛੇ, ਸੱਤ, ਅੱਠ ਤਰੀਕ ਦੀ ਹੜਤਾਲ ਕਰਨੀ ਪਈ।
ਆਗਾਮੀ ਪ੍ਰੋਗਰਾਮ ਕੀ ਹੈ ਜੀ ਤੁਹਾਡੇ?
ਸਾਡਾ ਅਗਾਂਹ ਜਿਵੇਂ ਜੀ ਹੁਣ ਕੱਲ੍ਹ ਨੂੰ ਅਸੀਂ ਜਾਂ ਟਰਾਂਸਪੋਰਟ ਮੰਤਰੀ ਜਾਂ ਮੁੱਖ ਮੰਤਰੀ ਸਾਹਿਬ ਚੰਡੀਗੜ੍ਹ ਜਿੱਥੇ ਅਸੀਂ ਉਹਨਾਂ ਦੇ ਜਾ ਕੇ ਘਰ ਅੱਗੇ ਧਰਨਾ ਲਾਵਾਂਗੇ। ਜਿੰਨਾ ਟਾਈਮ ਸਾਡੀਆਂ ਮੰਗਾਂ ਨਹੀਂ ਮੰਨਦੇ, ਉਹਨਾਂ ਟਾਈਮ ਅਸੀਂ ਉੱਥੋਂ ਨਹੀਂ ਹਿੱਲਾਂਗੇ। ਇਹ ਸਾਡੇ ਜਿਵੇਂ ਸੈਂਟਰ ਬਾਡੀ ਸਾਨੂੰ ਹੁਕਮ ਦੇਊਗੀ, ਉਸ ਹਿਸਾਬ ਨਾਲ ਅਸੀਂ ਜੇ ਪੱਟੀ ਜਾਣਾ ਤਾਂ ਪੱਟੀ ਜਾਵਾਂਗੇ, ਚੰਡੀਗੜ੍ਹ ਜਾਣਾ ਹੈ ਤਾਂ ਚੰਡੀਗੜ੍ਹ ਜਾਵਾਂਗੇ।
ਇਸ ਰੋਸ ਮੁਜ਼ਾਹਰੇ ਬਾਰੇ ਕੀ ਕਹਿਣਾ ਚਾਹੋਗੇ?
ਅੱਜ ਦਾ ਰੋਸ ਮੁਜ਼ਾਹਰਾ ਜੀ, ਜਿਹੜਾ ਟਰਾਂਸਪੋਰਟ ਮੰਤਰੀ ਆ ਔਰ ਸਾਡੇ ਜਿਹੜੇ ਵਿਭਾਗ ਦੇ ਅਫਸਰ ਆ, ਉਹਨਾਂ ਦੇ ਰੁੱਖੇਪਨ, ਰੁੱਖੇ ਰਵੱਈਏ ਦੇ ਕਾਰਨ ਇਹ ਸਾਰਾ ਕੰਮ ਹੋਇਆ। ਸਾਡੀ ਦੋ ਤਰੀਕ ਨੂੰ ਮਾਨਯੋਗ ਮੰਤਰੀ ਸਾਹਿਬ ਨਾਲ ਮੀਟਿੰਗ ਹੋਈ ਤੇ ਉਹਦੇ ਵਿੱਚ ਉਹਨਾਂ ਨੇ ਮਤਲਬ ਭਰਾਤਰੀ ਜਥੇਬੰਦੀਆਂ ਦਾ ਜਿਹੜਾ ਸੀਗਾ ਮੰਗ ਪੱਤਰ ਪੜ੍ਹਿਆ ਔਰ ਸਾਡੇ ਮੰਗ ਪੱਤਰ ਨੂੰ ਇਗਨੋਰ ਕਰਤਾ, ਔਰ ਜਿਸ ਦੇ ਰੋਸ ਵਜੋਂ ਅਸੀਂ ਉਸੇ ਟਾਈਮ ਹੀ ਐਲਾਨ ਕਰਤਾ ਸੀਗਾ ਵੀ ਜਿਹੜੀ ਸਾਡੇ ਪ੍ਰੋਗਰਾਮ ਰੱਖੇ ਹੋਏ ਆ ਉਹ ਅਸੀਂ ਸਟੈਂਡ ਕਰਾਂਗੇ। ਜਿਸ ਦੇ ਰੋਸ ਵਜੋਂ ਅਸੀਂ ਅੱਜ ਛੇ, ਸੱਤ ਤੇ ਅੱਠ ਦੀ ਹੜਤਾਲ ਦਾ ਐਲਾਨ ਪਹਿਲਾਂ ਹੀ ਇੱਕ ਮਹੀਨਾ ਪਹਿਲਾਂ ਨੋਟਿਸ ਦਿੱਤਾ ਹੋਇਆ, ਔਰ ਉਸ ਦੇ ਚੱਲਦੇ ਸੱਤ ਤਰੀਕ ਨੂੰ ਕੱਲ੍ਹ ਨੂੰ ਅਸੀਂ ਮਾਨਯੋਗ ਮੁੱਖ ਮੰਤਰੀ ਸਾਹਿਬ ਦੇ ਘਰ ਅੱਗੇ ਧਰਨਾ ਦਿਆਂਗੇ, ਜਾ ਕੇ ਆਪਣੀ ਗੱਲ ਉੱਥੇ ਰੱਖਾਂਗੇ। ਜੇਕਰ ਸਾਡੀਆਂ ਮੰਗਾਂ ਦਾ ਜਾਂ ਸਾਡੀ ਸੁਣਵਾਈ ਨਹੀਂ ਹੁੰਦੀ ਤਾਂ ਜਿਹੜੀ ਇਹ ਹੜਤਾਲ ਆ ਇਹ ਅਸੀਂ ਅਣਮਿੱਥੇ ਸਮੇਂ ਲਈ ਵੀ ਕਰ ਸਕਦੇ।
ਅਸੀਂ ਆਪਣੀਆਂ ਮੰਗਾਂ ਪ੍ਰਤੀ ਸੁਚੇਤ ਹਾਂ। ਜਿੰਨਾ ਚਿਰ ਸਰਕਾਰ ਸਾਡੀਆਂ ਮੰਗਾਂ ਨਹੀਂ ਮੰਨਦੀ, ਓਨਾ ਚਿਰ ਅਸੀਂ ਹੜਤਾਲ 'ਤੇ ਜਾਰੀ ਰਵਾਂਗੇ ਅਤੇ ਉਹ ਸਰਕਾਰ ਦਾ, punjab ਸਰਕਾਰ ਦਾ ਵਿਰੋਧ ਕਰਦੇ ਰਵਾਂਗੇ।
ਧੰਨਵਾਦ।